ਹਾਂਜੀ ਮਿੱਤਰੋ, ਮੈਂ ਗੁਰਪ੍ਰੀਤ pashouria ਤੇ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਵਿੱਚ। ਅੱਜ ਆਪਾਂ ਪਹੁੰਚੇ ਹਾਂ punjab ਦੇ ਛੱਤਬੀੜ ਦੇ ਚਿੜੀਆ ਘਰ ਦੇ ਵਿੱਚ। ਚਿੜੀਆ ਘਰ ਦਿਖਾਉਣਾ ਇਸ ਲਈ ਜ਼ਰੂਰੀ ਸੀ ਕਿਉਂਕਿ ਇਹ ਪ੍ਰਾਇਮਰੀ ਸਕੂਲ ਦੇ ਪੰਜਵੀਂ ਕਲਾਸ ਦੇ ਪਾਠ ਚਿੜੀਆ ਘਰ ਦੀ ਸੈਰ ਛੱਤਬੀੜ ਵਿੱਚ ਹੈਗਾ। ਆਹ ਦੇਖੋ ਤੁਸੀਂ, ਡਾਇਨਾਸੌਰ ਬਣਿਆ ਹੈ ਤੇ ਇਸ ਤੋਂ ਬਾਅਦ ਵੀ ਇੱਕ ਖਤਰਨਾਕ ਡਾਇਨਾਸੌਰ ਆਉਂਦਾ। ਇਹ ਛੱਤਬੀੜ ਦੇ ਵਿੱਚ ਨਵਾਂ ਅਪਡੇਟ ਕਰ ਦਿੱਤਾ ਗਿਆ। ਜਿਹੜੇ ਬਹੁਤੇ ਲੰਮੇ ਸਮੇਂ ਤੋਂ ਛੱਤਬੀੜ ਨਹੀਂ ਗਏ, ਉਹ ਉਹਨਾਂ ਲਈ ਜਾਣਕਾਰੀ ਹੈ ਕਿ ਇੱਥੇ ਡਾਇਨੋ ਪਾਰਕ ਬਣਾ ਦਿੱਤਾ ਗਿਆ। ਬੱਚੇ ਸਾਡੇ ਦੇਖ ਕੇ ਹੁੰਦੇ ਨੇ ਹੈਰਾਨ ਤੇ ਖੁਸ਼ ਵੀ ਹੁੰਦੇ ਨੇ, ਕਿਉਂਕਿ ਕਿਸੇ ਸਮੇਂ ਇਤਿਹਾਸ ਦੇ ਵਿੱਚ ਜੁਰਾਸਿਕ ਏਜ ਦੇ ਵਿੱਚ ਐਡੇ ਐਡੇ ਡਾਇਨਾਸੌਰ ਹੁੰਦੇ ਸੀਗੇ ਤੇ ਪਰ ਬੱਚਿਆਂ ਲਈ ਸਾਡੇ ਲਈ ਹੈਰਾਨੀਜਨਕ ਗੱਲ ਹੈ। ਤੇ ਆਹ ਦੇਖੋ, ਇੱਥੇ ਬਣਿਆ ਟਰੀ ਹਾਊਸ। ਟਰੀ ਹਾਊਸ ਦੇ ਵਿੱਚ ਬੱਚੇ ਕਰਦੇ ਨੇ ਮਸਤੀ, ਚੜ੍ਹਦੇ ਆ ਉਤਰਦੇ ਆ ਇਸ ਦੇ ਵਿੱਚ ਦੀ। ਟਰੀ ਹਾਊਸ ਦਰਖਤ ਦੇ ਉੱਪਰ ਬਣਿਆ ਹੋਇਆ ਘਰ ਬਹੁਤ ਸੋਹਣਾ ਬਣਾਇਆ ਹੈ ਇਹ। ਜੇ ਤੁਹਾਨੂੰ ਦੱਸ ਦਈਏ ਵੀ Chandigarh ਦਾ ਛੱਤਬੀੜ ਜਿਹੜਾ ਹੈ ਉਹ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਅਪਡੇਟ ਕਰ ਦਿੱਤਾ ਗਿਆ। ਇੱਥੇ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਸ਼ਾਮਲ ਕਰ ਦਿੱਤੀਆਂ ਗਈਆਂ ਨੇ, ਜਿਵੇਂ ਕਿ ਤੁਹਾਨੂੰ ਡਾਇਨੋ ਪਾਰਕ ਦਿਖਾਇਆ ਤੇ ਆਈਵਰੀ ਬਣਾਈ ਹੋਈ ਹੈ, ਜਿੱਥੇ ਬਹੁਤ ਤਰ੍ਹਾਂ ਦੇ ਪੰਛੀ ਜਿਵੇਂ ਕਿ ਸੁਰਖਾਬ ਤੇ ਹੋਰ ਰਸ਼ੀਆ ਸਾਈਬੇਰੀਆ ਤੋਂ ਆਉਣ ਵਾਲੇ ਪ੍ਰਵਾਸੀ ਪੰਛੀ ਇੱਥੇ ਬਣੇ ਆ, ਜਿਹੜੇ ਕਿ ਇੱਕ ਬਹੁਤ ਵੱਡੇ ਪਿੰਜਰੇ ਦੇ ਵਿੱਚ ਨੇ ਤੇ ਇੱਥੇ ਦੇਖ ਕੇ ਬੱਚੇ ਬੜਾ ਆਨੰਦ ਲੈਂਦੇ ਨੇ। ਇੱਥੇ ਗੁਫਾਵਾਂ ਬਣੀਆਂ ਨੇ, ਇੱਥੇ ਨਵੀਆਂ ਨਵੀਆਂ ਜਿਹੜੀਆਂ ਗੈਲਰੀਆਂ ਨੇ ਉਹ ਅਪਡੇਟ ਕਰ ਦਿੱਤੀਆਂ ਗਈਆਂ ਨੇ। ਜੇ ਕੋਈ ਬਹੁਤ ਪਹਿਲਾਂ ਦਾ ਛੱਤਬੀੜ ਗਿਆ, ਉਹਨਾਂ ਲਈ ਬਹੁਤ ਹੈਰਾਨੀ ਹੋਊਗੀ, ਕਿਉਂਕਿ ਹੁਣ ਨਵੇਂ ਤੌਰ 'ਤੇ ਇਸ ਨੂੰ ਬਹੁਤ ਸੋਹਣਾ ਅਪਡੇਟ ਕਰ ਦਿੱਤਾ ਗਿਆ ਹੈ। ਜ਼ਰੂਰ ਦੇਖਣਾ ਚਾਹੀਦਾ ਬੱਚਿਆਂ ਨੂੰ। ਆਹ ਦੇਖੋ, ਇੱਥੇ ਸੋਹਣੀ ਸੁੰਦਰ ਝੀਲ ਦੇ ਪਿੱਛੇ ਫੁਹਾਰਾ ਚੱਲ ਰਿਹਾ, ਵਿੱਚ ਚੱਲਦੇ ਨੇ ਕਿਸ਼ਤੀਆਂ ਤੇ ਅਸੀਂ ਇੱਥੇ ਬੱਚਿਆਂ ਦੀਆਂ ਖਿੱਚਦੇ ਹਾਂ ਫੋਟੋਆਂ ਤੇ ਬਹੁਤ ਕਮਾਲ ਦਾ ਜਿਹੜਾ ਇਹ ਐਕਸਪੀਰੀਅੰਸ ਹੈ। ਜੇ ਤੁਸੀਂ ਇੱਕ ਦਿਨਾਂ tour ਜਾਣਾ ਚਾਹੁੰਦੇ ਹੋ ਸਕੂਲ ਦੇ ਬੱਚਿਆਂ ਨਾਲ ਜਾਂ ਆਪਣੇ ਪਰਿਵਾਰ ਦੇ ਬੱਚਿਆਂ ਦੇ ਨਾਲ, ਜਾਂ ਤੁਸੀਂ ਆਪ ਜਾਣਾ ਚਾਹੁੰਦੇ ਹੋ, ਤਾਂ ਤੁਸੀਂ ਇੱਥੋਂ ਕਦੇ ਵੀ ਨਿਰਾਸ਼ ਨਹੀਂ ਹੋਵੋਗੇ। ਬਹੁਤ ਸੋਹਣਾ ਬਣਾਇਆ ਹੋਇਆ ਹੈ ਛੱਤਬੀੜ, ਤੁਸੀਂ ਜ਼ਰੂਰ ਜਾਓ। ਆਹ ਦੇਖੋ, ਇੱਥੇ ਨਾ 3D ਬਣਾਈਆਂ ਤੇ ਆਹ ਦੇਖੋ ਉਹਦੇ ਪੰਖ ਹਿੱਲਦੇ ਨੇ ਪੰਛੀ ਦੇ। ਪਰ ਇਹ ਆਪਾਂ ਵੀ ਜਾਣਦੇ ਹਾਂ ਵੀ ਡਾਇਨਾਸੌਰ ਅੱਜ ਦੇ ਯੁੱਗ ਵਿੱਚ ਨਹੀਂ ਹੈਗੇ, ਪਰ ਇਹ ਟੈਕਨੋਲੋਜੀ ਦਾ ਕਮਾਲ ਹੈ। ਦੇਖੋ, ਦੋ ਡਾਇਨਾਸੌਰ ਖਿੱਚ ਰਹੇ ਆ ਕਿਸੇ ਮਾਸ ਦੇ ਟੁਕੜੇ ਨੂੰ। ਬਹੁਤ ਸੋਹਣਾ ਮਤਲਬ ਕਿ ਬਣਾਇਆ ਹੈ। ਇੱਥੇ ਬੱਚੇ ਪੂਰਾ ਆਨੰਦ ਲੈਂਦੇ ਨੇ, ਪੂਰਾ ਆਨੰਦ ਮਾਣਦੇ ਨੇ। ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਇੱਕ ਦਿਨ ਦਾ tour Chandigarh ਦਾ ਜਿਹੜਾ ਬਹੁਤ ਸੋਹਣਾ ਬਣਦਾ ਤੇ ਛੱਤਬੀੜ ਹੁਣ ਬਹੁਤ ਸੋਹਣਾ ਅਪਡੇਟ ਹੋ ਗਿਆ ਹੈ। ਤੇ ਮੈਂ ਇਹ ਰਿਕਮੈਂਡ ਕਰੂੰਗਾ ਕਿ ਪੰਜਵੀਂ ਵਾਲੇ ਬੱਚਿਆਂ ਨੂੰ ਇੱਥੇ ਜ਼ਰੂਰ ਲੈ ਜਾਵੇ, ਕਿਉਂਕਿ ਉਹਨਾਂ ਦੇ ਸਿਲੇਬਸ ਦੇ ਵਿੱਚ ਵੀ ਹੈਗਾ ਇਹ ਚਿੜੀਆ ਘਰ ਦੀ ਸੈਰ ਪਾਠ। ਤੇ ਕਈ ਵਾਰੀ ਅਸੀਂ ਸੋਚਦੇ ਹਾਂ ਕਿ Chandigarh ਬਹੁਤ ਵਾਰੀ ਜਾਏ, ਦੁਬਾਰੇ ਕਿਉਂ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਾਂ ਬਹੁਤ ਵਾਰੀ ਜਾਏ ਜ਼ਿੰਦਗੀ 'ਚ ਹੋ ਸਕਦਾ, ਪਰ ਬੱਚੇ ਆਪਣੇ ਕਦੇ ਨਹੀਂ ਗਏ ਹੋਣਗੇ। ਇਹੋ ਜਿਹੀਆਂ videos ਆਪਾਂ ਤੁਹਾਡੇ ਲਈ ਹੋਰ ਲੈ ਕੇ ਆਵਾਂਗੇ, ਜਿੱਥੇ ਤੁਹਾਨੂੰ ਦੱਸੀਏ ਕਿ ਕਿੱਥੇ ਕਿੱਥੇ tour ਦੇ ਬੱਚਿਆਂ ਨੂੰ ਲਿਜਾ ਸਕਦਾ ਹੈ। ਆਹ ਦੇਖੋ, ਇਹ ਡਾਇਨਾਸੌਰ ਵੀ ਸਾਰਾ ਬਣਿਆ, ਬੱਚੇ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਆ। ਜੇ ਤੁਸੀਂ ਬੱਚਿਆਂ ਦੇ ਪੱਧਰ 'ਤੇ ਆ ਕੇ ਸੋਚੋਗੇ ਤਾਂ ਤੁਸੀਂ ਦੇਖਿਓ ਵੀ ਕਿੰਨਾ ਆਨੰਦ ਲੈਂਦੇ ਆ ਬੱਚੇ ਇਹਨਾਂ ਚੀਜ਼ਾਂ ਦਾ। ਆਪਣੇ ਲਈ ਇਹ ਚੀਜ਼ ਹੋ ਸਕਦਾ, ਪਰ ਬੱਚਿਆਂ ਨੂੰ ਜ਼ਰੂਰ ਦਿਖਾਓ, ਮੈਂ ਇਹੀ ਬੇਨਤੀ ਕਰਦਾ। ਦੇਖੋ, ਇੱਕ ਬੋਲਣ ਵਾਲਾ ਦਰਖਤ ਬਣਾਇਆ ਗਿਆ ਇੱਥੇ ਤੇ ਜਿਹੜਾ ਬੋਲਦਾ ਆ, ਤੇ ਬੱਚੇ ਇਸ ਤੋਂ ਵੀ ਬੜਾ ਪ੍ਰਭਾਵਿਤ ਹੁੰਦੇ ਆ। ਕੁਛ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਹੁੰਦੀਆਂ, ਕਿਉਂਕਿ ਸਾਡੇ ਸਕੂਲਾਂ 'ਚ ਉਹ ਗਰੀਬ ਬੱਚੇ ਆ ਵਿਚਾਰੇ ਜਿਹੜੇ ਕਦੇ ਵੀ ਕਿਤੇ ਬਾਹਰ ਨਹੀਂ ਗਏ, ਤਾਂ ਛੱਤਬੀੜ ਵੀ ਇੱਕ ਵਾਰੀ ਜ਼ਰੂਰ ਲੈ ਕੇ ਜਾਓ।